ਉਹ ਭਗਵਾਨ ਨੇ, ਰੋਟੀ ਪਕਾ ਲੈ, ਢਿੱਡ 'ਚ ਚੂਹੇ ਕੁੱਦੀ ਜਾਂਦੇ ਆ ਮੇਰੇ। ਬੇ ਰੋਟੀ ਤਾਂ ਮੈਂ ਪਕਾ ਲੈਣੀ ਆ ਢਹਿ ਜਾਣਿਆ, ਵੇ ਤੂੰ ਅੱਜ ਤੜਕੀ ਕੁੜਤਾ ਚਾਦਰਾ ਪਾ ਕੇ ਮੁਹੰਮਦ ਸਦੀਕ ਹੀ ਬਣਿਆ ਖੜਾ। ਓਏ ਭਗਵਾਨ ਨੇ, ਮੁਹੰਮਦ ਸਦੀਕ ਇਸ ਕਰੋ ਤੇਰੇ ਸੁੱਖੇ ਦੀ ਤੂੰ ਜਾਣਦੀ ਨੀ। ਓਏ ਤੂੰ ਸੁਣੀ ਨੀ ਸਪੀਚ ਮੇਰੀ? ਖਾ ਕੇ ਗੋਲਾ ਚੜ੍ਹੇ ਨਾ ਸਟੇਜ ਤੇ ਬੱਲੇ ਬੱਲੇ ਕਰਾ ਦੇਣਾ। ਵੇ ਜਾਣਦੀ ਆ ਤੇਰੀ ਮੈਂ ਸਪੀਚ ਨੂੰ, ਤੇਰੀ ਸਪੀਚ ਨੇ ਭੱਠਾ ਪਾਇਆ ਆਪਣਾ। ਵੇ ਕਦੇ ਤੂੰ ਕਾਂਗਰਸ ਨੂੰ ਚੰਗਾ ਕਹਿਣ ਲੱਗ ਜਾਂਦਾ ਸੀਗਾ ਤੇ ਕਦੇ ਅਕਾਲੀ ਦਲ ਨੂੰ ਮਾੜਾ, ਤੇ ਹੋਰ ਤਾਂ ਹੋਰ, ਤੂੰ ਤਾਂ ਆਪਣੇ ਪਾਪੇ ਨੂੰ ਵੀ ਭੁੱਲ ਗਿਆ ਸੀਗਾ, ਕਹਿਣ ਲੱਗ ਗਿਆ ਸੀ ਇਹਦਾ ਮੇਰਾ ਸਗਾ ਪਾਪਾ। ਉਹ ਭਗਵਾਨ ਨੇ, ਕੁਝ ਪਤਾ ਹੀ ਲੱਗਦਾ ਸੀਗਾ, ਲੋਕ ਹੱਲਾ ਸ਼ੇਰੀ ਇੰਨੀ ਦਿੰਦੇ ਸੀਗੇ, ਬਸ ਤਾੜੀਆਂ ਬਾਜੀਆਂ ਸੁਣਦੀਆਂ ਸੀਗੀਆਂ। ਬੇਟਾ ਜਾਣਿਆ, ਲੋਕ ਤਾੜੀਆਂ ਤੇ ਸਪੀਚ ਸੁਣ ਕੇ ਨਹੀਂ ਮਾਰਦੇ ਸੀਗੇ, ਵੇ ਉਹ ਤਾਂ ਤੇਰਾ ਤਮਾਸ਼ਾ ਦਿੰਦੇ ਸੀਗੇ। ਵੋਟਾਂ ਤਾਂ ਉਹ ਝਾੜੂ ਵਾਲੇ ਨੂੰ ਪਾ ਗਏ। ਉਹ ਭਗਵਾਨ ਨੇ, ਬੱਸ ਕਰ ਹੁਣ, ਪੁਰਾਣੀਆਂ ਗੱਲਾਂ ਯਾਦ ਕਰਕੇ ਕਿਉਂ ਜ਼ਖਮਾਂ ਤੇ ਨੂਣ ਛਿੜਕੀ ਜਾਂਦੀ ਆ? ਰੋਟੀ ਪਕਾ ਲਾ, ਪਾਪਾ ਲੱਸੀ ਲੈ ਕੇ ਮੁੜਨ ਵਾਲਾ।